ਕਹਿੰਦੇ ਭਗਵੰਤ ਮਾਨ ਜਦੋਂ ਵੀ ਬੋਲਦਾ, ਸਭ ਦੀਆਂ ਕਹਿੰਦੇ ਚੀਕਾਂ ਕਢਾ ਦਿੰਦਾ ਤੇ ਫੇਰ ਉਹੀ ਗੱਲ ਹੋਈ ਵੀ ਫੇਰ ਕਮੈਂਟਬਾਜ਼ੀ ਜਿਹੜੀ ਆ ਲਗਾਤਾਰ ਕਰਦੇ ਰਹਿੰਦਾ ਭਗਵੰਤ ਮਾਨ। ਤੇ ਭਗਵੰਤ ਮਾਨ ਨੇ ਅੱਜ ਫੇਰ ਅਕਾਲੀ ਦਲ ਨੂੰ ਘੇਰੇ 'ਚ ਲੈ ਲਿਆ, ਕਹਿੰਦੇ ਵੀ ਇਹਨਾਂ ਦੀਆਂ ਸੀਟਾਂ ਕਿਸ ਕਰਕੇ ਗਈਆਂ ਨੇ, ਅੱਜ ਉਸ ਬਾਰੇ ਸਾਰੀ ਖੁੱਲ੍ਹ ਕੇ ਚਰਚਾ ਕਰਤੀ ਤੇ ਕਿਵੇਂ ਅਕਾਲੀ ਦਲ ਜਿਹੜਾ ਡਾਊਨ ਹੋ ਰਿਹਾ ਹੈ। ਤੇ ਉਹ ਸਾਰੀ ਗੱਲਬਾਤ ਕੀ ਕੀਤੀ ਆ, ਸੁਣ ਕੇ ਹਾਸੀ ਵੀ ਆਊਗੀ ਵੀ ਗੱਲਾਂ ਦੇ ਪਤਾ ਨਹੀਂ ਗੱਲਾਂ ਲਿਆਉਂਦੇ ਕਿੱਥੋਂ ਆ ਪੰਜਾਬ ਦਾ ਮੁੱਖ ਮੰਤਰੀ ਤੇ ਸਿਰਾ ਹੀ ਲਵਾ ਦਿੰਦਾ ਜਦੋਂ ਵੀ ਬੋਲਦਾ ਹੈ। ਆਓ ਸੁਣਦੇ ਹਾਂ ਪੂਰੀ ਗੱਲਬਾਤ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਕੀ ਇਹ ਸੱਚਮੇ ਹੋਇਆ ਜਿਹੜਾ ਕੁਝ ਭਗਵੰਤ ਮਾਨ ਨੇ ਬਿਆਨ ਕੀਤਾ। ਆਓ ਸੁਣਦੇ ਹਾਂ ਪੂਰੀ ਵੀਡੀਓ।
ਉਹ ਦੇਖ ਲਓ, 25 ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹ ਉਹਨੂੰ ਕੱਢੀ ਜਾਂਦਾ। ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ, ਜਲੰਧਰ 'ਚ ਤੱਕੜੀ ਕਿਸੇ ਹੋਰ ਕੋਲੇ ਆ, ਸੁਖਬੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ। ਪਹਿਲੀ ਵਾਰ ਤੱਕੜੀ ਹਾਥੀ 'ਚ ਤੁਲੀ ਹੈ ਜਾਂ ਹਾਥੀ ਤੱਕੜੀ 'ਚ ਤੁਲਿਆ? ਦੱਸੋ, ਆਹ ਹਾਲਤ ਹੋ ਗਈ ਇਹਨਾਂ ਦੀ। ਮੈਂ ਤੁਹਾਨੂੰ ਕਹਿੰਦਾ ਰਿਹਾ, ਮੇਰੇ 32 ਦੰਦ ਨੇ, ਓਏ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ ਹੈ। ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ। ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਿਹਾ ਨਹੀਂ ਘੋਲਦਾ, ਪੂਛ ਜਿਹੀ ਹਿਲਦੀ ਰਹਿੰਦੀ ਹੈ, ਉਹ 2-3 ਸਾਲ ਲੱਗ ਗਿਆ, ਉਹ ਨਿਬੜ ਗਿਆ ਕੰਮ, ਹੁਣ ਹੋ ਗਿਆ ਕੰਮ। ਕਾਰਨ ਭਗਵੰਤ ਮਾਨ ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈਗੇ, ਕਾਰਨ ਆ ਗੁਰੂ ਹੈ, ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਫਿਰ ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ। ਆ ਪੀਹਤੀ, ਕਰ ਲਓ ਹੁਣ ਗੱਲ। ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ। ਮਤਲਬ ਜੇ ਬੀਬਾ ਹਰਸਿਮਰਤ ਵਾਲੀਆਂ ਵੋਟਾਂ ਕੱਢ ਦਈਏ, ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ। ਉਹ ਚੰਦੂ ਮਾਜਰੇ ਹੋਰੀਂ ਲੱਗੇ ਹੋਏ ਉਧਰੋਂ, ਇਹ ਸਾਨੂੰ ਮਰਵਾਤਾ ਇਹਨੇ, ਹੁਣ ਕੀ ਰਹਿ ਗਿਆ? ਇਧਰੋਂ ਇਹ ਕਹਿੰਦਾ ਮੈਂ ਹੀ ਮੇਨ ਆ, ਮੈਂ ਹੀ ਪ੍ਰਧਾਨ ਆ। ਹਜੇ ਵੀ ਪ੍ਰਧਾਨਗੀਆਂ ਨਹੀਂ ਛੱਡਦੇ। ਹੱਦ ਹੈ ਯਾਰ, ਰੱਸੀ ਜਲ ਗਈ ਬਲ ਨਹੀਂ ਗਿਆ, ਉਹ ਗੱਲ ਹੈ। ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ, ਕੁੱਟਿਆ, ਇਹਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪਰ ਅੱਜ ਆਪਾਂ ਉਸ ਸ਼ਾਸਕ ਦੇ ਸ਼ਰਧਾਂਜਲੀ ਸਮਾਰੋਹ ਤੇ ਹਾਂ, ਜਿਹਨੇ ਪੰਜਾਬ ਦਾ ਨਾਮ ਐਸਾ ਰੌਸ਼ਨ ਕੀਤਾ ਕਿ ਅੱਜ ਪੂਰੀ ਦੁਨੀਆ 'ਚ ਜੇ ਇਤਿਹਾਸ ਦੇ ਵਿੱਚ ਯਾਦ ਕੀਤਾ ਜਾਂਦਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਕੀਤਾ ਜਾਂਦਾ ਬਰਾਬਰੀ ਵਾਸਤੇ, ਨਿਆਂ ਵਾਸਤੇ, ਇਨਸਾਫ ਵਾਸਤੇ। ਉਸ ਤਰ੍ਹਾਂ ਦਾ ਆਪਾਂ ਕਰਨਾ। ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਆਪਾਂ ਖੜ੍ਹਾ ਕਰ ਲੈਣਾ ਪੰਜਾਬ, ਆਪਾਂ ਨੂੰ ਹਿੰਮਤ ਕਰਨੀ ਪੈਣੀ ਹੈ।
ਮੈਂ ਤਾਂ ਸੈਂਟਰ ਸੁੰਟਰ ਤੇ ਵੀ ਜ਼ਿਆਦਾ ਯਕੀਨ ਨਹੀਂ ਕਰਦਾ, ਪੈਸੇ ਨਹੀਂ ਦਿੰਦੇ ਉਹ ਤਾਂ ਛੱਡੋ ਪਰੇ। ਆਪਾਂ ਆਪ ਹੀ ਆਪਦੇ ਪੈਰਾਂ ਤੇ ਖੜੇ ਹੋਈਏ ਯਾਰ, ਕਿੰਨਾ ਚਿਰ ਉਹਨਾਂ ਕਨੀ ਦੇਖੀ ਜਾਵਾਂਗੇ।
ਤਾਂ ਦੋਸਤੋ, ਤੁਸੀਂ ਵੀ ਸੁਣੀਆਂ ਸਾਰੀਆਂ ਗੱਲਾਂ ਵੀ ਭਗਵੰਤ ਮਾਨ ਜਦੋਂ ਵੀ ਕਿਸੇ ਤੇ ਤੰਜ ਕੱਸਦੇ ਆ ਤਾਂ ਕਿਸ ਤਰੀਕੇ ਦੇ ਨਾਲ ਕੱਸਦੇ ਆ, ਤੇ ਇਸ ਵਾਰ ਫੇਰ ਅਕਾਲੀ ਦਲ ਨੂੰ ਜਿਹੜਾ ਘੇਰੇ 'ਚ ਲੈ ਲਿਆ ਕਿ ਜਦੋਂ ਵੀ ਭਗਵੰਤ ਮਾਨ ਬੋਲਦੇ ਆ, ਕੁਛ ਨਾ ਕੁਛ ਅਕਾਲੀ ਦਲ ਬਾਰੇ ਜ਼ਰੂਰ ਕਹਿੰਦੇ ਆ। ਤਾਂ ਹੁਣ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।